ਮੇਰਾ ਨਾਮ ਗੁਰਪ੍ਰੀਤ ਵੜੈਚ ਹੈ, ਮੈਂ ਡਿਪੂ ਮੀਤ ਪ੍ਰਧਾਨ ਆ ਪਨਬਸ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਡਿਪੂ।
ਕੀ ਲੱਗਦਾ ਜੀ, ਲਗਾਤਾਰ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ ਔਰ ਅੱਜ ਤਨਖਾਹਾਂ ਨੂੰ ਲੈ ਕੇ?
ਦੇਖੋ, ਸਰਕਾਰ ਜਿਹੜੀ ਆ, ਜਦੋਂ ਸਰਕਾਰ ਸੱਤਾ ਚ ਆਉਂਦੀ ਹੈ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਇਹਨਾਂ ਵੱਲੋਂ ਕਿ ਜਿਹੜੀ ਸਰਕਾਰ ਆ ਆਮ ਲੋਕਾਂ ਦੀ ਸਰਕਾਰ ਆ, ਪਰ ਕਿਤੇ ਨਾ ਕਿਤੇ ਪੁਰਾਣੀਆਂ ਸਰਕਾਰਾਂ ਦੇ ਨਕਸ਼ੇ ਕਦਮ ਤੇ ਸਰਕਾਰ ਚੱਲ ਰਹੀ ਆ। ਜਿਹੜੇ ਸਾਡੇ ਇਹ ਵਿਰਾਸਤੀ ਅਦਾਰੇ ਨੇ, Punjab ਰੋਡਵੇਜ਼, ਪੈਪਸੂ, ਇਹਨਾਂ ਨੂੰ ਖਤਮ ਕਰਨ ਵਾਲੇ ਪਾਸੇ ਸਰਕਾਰ ਜਾ ਰਹੀ ਆ। ਤੁਹਾਨੂੰ ਸ਼ਾਇਦ ਜਾਣਕਾਰੀ ਹੋਊਗੀ ਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਸੀ ਕਿ ਮਹਿਕਮੇ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਇਹ ਸਰਕਾਰ ਬਜਟ ਰੱਖ ਕੇ ਪਾਵੇ, ਪਰ ਕੱਲ ਪਰਸੋਂ ਤੋਂ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਸੋਸ਼ਲ ਮੀਡੀਆ ਤੇ ਬੜੇ ਐਕਟਿਵ ਨੇ, ਉਹ ਇੱਕ ਪੋਸਟ ਪਾ ਰਹੇ ਨੇ ਕਿ 219 ਬੱਸਾਂ ਜਿਹੜੀਆਂ ਨੇ ਕਿਲੋਮੀਟਰ ਸਕੀਮ ਰਾਹੀਂ ਹਾਇਰ ਕੀਤੀਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗਾ ਕਿ ਜਿਹੜੇ ਕਿਲੋਮੀਟਰ ਸਕੀਮ ਬੱਸਾਂ ਨੇ ਉਹ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਸਰਕਾਰ ਚਲਾਉਂਦੀ ਹੈ। ਸੋ ਕਿਤੇ ਨਾ ਕਿਤੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਦੀ ਨੀਤੀਆਂ ਨੂੰ ਫੋਲੋ ਕੀਤਾ ਜਾ ਰਿਹਾ, ਉਹੀ ਰਸਤੇ ਨੇ, ਸਿਰਫ ਇੱਕ ਨਾਮ ਬਦਲਿਆ, Congress ਅਕਾਲੀਆਂ ਤੋਂ Aam Aadmi Party ਹੋਈ ਆ। ਅਸੀਂ ਪਿਛਲੇ 5-6 ਮਹੀਨਿਆਂ ਤੋਂ ਜਦੋਂ ਤੋਂ ਸਰਕਾਰ ਸੱਤਾ 'ਚ ਆਈ ਆ, ਆਪਣੀਆਂ ਤਨਖਾਹਾਂ ਵੀ ਸਾਨੂੰ ਲੜ ਕੇ ਲੈਣੀਆਂ ਪੈ ਰਹੀਆਂ ਨੇ। ਜਿਹੜੀ ਤਨਖਾਹ ਮੁਲਾਜ਼ਮ ਦੇ ਖਾਤੇ ਵਿੱਚ 7 ਤਰੀਕ ਨੂੰ ਆਉਣੀ ਚਾਹੀਦੀ ਆ, ਉਹ 14-15 ਤਰੀਕ ਤੱਕ ਸਾਨੂੰ ਲੜ ਕੇ ਤਨਖਾਹ ਲੈਣੀ ਪੈਂਦੀ ਆ। ਸੋ ਅੱਜ ਮਜਬੂਰ ਹੋ ਕੇ ਸਾਨੂੰ ਚੌਥਾ ਪੰਜਵਾਂ ਮਹੀਨਾ ਹੋ ਗਿਆ, ਹਰ ਤਨਖਾਹ ਲੜ ਕੇ ਲੈਣੀ ਪੈ ਰਹੀ ਆ। ਅੱਜ 12 ਤਰੀਕ ਹੋ ਗਈ ਆ, ਹਜੇ ਤੱਕ ਸਰਕਾਰ ਨੇ ਜਿਹੜਾ ਬਜਟ ਵੀ ਐਲੋਕੇਟ ਨਹੀਂ ਕੀਤਾ। ਜੇ ਅੱਜ ਬਜਟ ਐਲੋਕੇਟ ਕਰਦੀ ਆ ਤਾਂ ਜਾ ਕੇ 5 ਦਿਨਾਂ ਤੱਕ ਤਨਖਾਹ ਜਿਹੜੀ ਆ ਉਹ ਮੁਲਾਜ਼ਮਾਂ ਦੇ ਖਾਤੇ 'ਚ ਆਊਗੀ। ਸੋ ਮਜਬੂਰਨ ਸਾਨੂੰ ਅੱਜ 2 ਘੰਟੇ ਵਾਸਤੇ ਜਿਹੜੇ ਬੱਸ ਸਟੈਂਡ ਉਹ ਬੰਦ ਕਰਨੇ ਪੈ ਰਹੇ ਨੇ।
ਵਜ੍ਹਾ ਕੀ ਮੰਨਦੇ ਹੋ? ਮਹਿਲਾਵਾਂ ਦਾ ਇੱਕ ਕਿਹਾ ਜਾ ਰਿਹਾ ਕਿ
ਦੇਖੋ, ਮਹਿਲਾਵਾਂ ਦਾ ਜਿਹੜਾ ਫ੍ਰੀ ਸਫ਼ਰ ਆ, ਇਹਨੂੰ ਸਰਕਾਰ ਇੱਕ ਵਾਧੂ ਬੋਝ ਮੰਨਦੀ ਆ, ਪਰ ਇਸ ਤੋਂ ਇਲਾਵਾ ਵੀ 27 28 ਕੈਟਾਗਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ Punjab ਰੋਡਵੇਜ਼ ਤੇ ਪੀਆਰਟੀਸੀ ਫ੍ਰੀ ਜਾਂ ਰਿਆਇਤੀ ਦਰਾਂ ਤੇ ਸਫ਼ਰ ਕਰਾ ਰਹੀ ਆ, ਜਿਹਦੇ ਵਿੱਚ ਪੁਲਿਸ, ਕੈਂਸਰ ਪੀੜਤ, ਸੁਤੰਤਰਤਾ ਸੈਲਾਨੀ, ਪੱਤਰਕਾਰ ਭਾਈਚਾਰਾ, ਇਹੋ ਜਿਹੀਆਂ 27 ਕੈਟਾਗਰੀਆਂ ਨੇ ਜਿਹੜੀਆਂ ਫ੍ਰੀ ਜਾਂ ਰਿਆਇਤੀ ਦਰਾਂ ਤੇ ਸਫ਼ਰ ਕਰ ਰਹੀਆਂ ਨੇ। ਪਰ ਕੀ ਆ, ਘਾਟ ਕਿਸ ਚੀਜ਼ ਦੀ ਆ ਕਿ ਸਰਕਾਰ ਜਿਹੜੀ ਆ ਉਹ ਪੈਸਾ ਸਮੇਂ ਸਿਰ ਇਹਨਾਂ ਅਦਾਰਿਆਂ ਨੂੰ ਨਹੀਂ ਦੇ ਰਹੀ। ਜੇ ਉਹ ਪੈਸਾ ਸਮੇਂ ਸਿਰ ਇਹਨਾਂ ਅਦਾਰਿਆਂ ਨੂੰ ਮਿਲਦਾ ਰਹੇ ਤਾਂ ਅਦਾਰਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਘਾਟਾ ਨਹੀਂ ਆ।
ਜੀ, ਹੁਣ ਤੁਹਾਡੇ ਵੱਲੋਂ 2 ਘੰਟੇ ਦੀ ਕਾਲ ਆ?
ਬਿਲਕੁਲ ਜੀ, ਅੱਜ ਅਸੀਂ 2 ਘੰਟਿਆਂ ਲਈ ਬੱਸ ਸਟੈਂਡ ਬੰਦ ਕਰਾਂਗੇ। ਜੇਕਰ ਸਰਕਾਰ ਦੁਬਾਰਾ ਇਹੋ ਜਿਹੇ ਹਾਲਾਤ ਪੈਦਾ ਕਰਦੀ ਆ ਤਾਂ ਜਿਸ ਤਰ੍ਹਾਂ ਅਸੀਂ Congress ਦੇ ਸਮੇਂ, ਅਕਾਲੀਆਂ ਦੇ ਸਮੇਂ ਸਖਤ ਸੰਘਰਸ਼ ਕੀਤੇ ਸੀ, ਤਾਂ ਮਜਬੂਰਨ ਸਾਨੂੰ ਜਿਹੜੇ ਨੇ ਤਿੱਖੇ ਸੰਘਰਸ਼ ਲੜਨੇ ਪੈਣਗੇ, ਚਾਹੇ ਉਹ ਮੁੱਖ ਮੰਤਰੀ ਦਾ ਘਿਰਾਓ ਕਰਨਾ ਹੋਵੇ, ਚਾਹੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਕਰਨਾ ਹੋਵੇ, ਚਾਹੇ ਸੰਪੂਰਨ ਤੌਰ ਤੇ ਪੱਕੇ ਤੌਰ ਤੇ ਹੀ ਬੰਦ ਕਰਕੇ ਬੈਠਣਾ ਪਵੇ, ਅਸੀਂ ਇਹੋ ਜਿਹੇ ਸੰਘਰਸ਼ਾਂ ਤੋਂ ਪਿੱਛੇ ਨਹੀਂ ਹਟਾਂਗੇ। ਸੋ ਮੈਂ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਿਹੜੇ ਇਹ ਤਾਂ ਤੁਹਾਡੇ ਵਿਰਾਸਤੀ ਅਦਾਰੇ ਨੇ, ਇਹਨਾਂ ਨੂੰ ਚਲਾਉਣ ਦੇ ਲਈ ਸੁਚੱਜੇ ਢੰਗ ਨਾਲ ਜਿਹੜੇ ਸਹੀ ਕਦਮ ਨੇ ਉਹ ਚੁੱਕੇ ਜਾਣ, ਵਰਨਾ ਮਜਬੂਰਨ ਜਿਹੜਾ ਮੁਲਾਜ਼ਮ ਵਰਗ ਆ ਉਹ ਸੜਕਾਂ ਤੇ ਉਤਰਿਆ ਹੈ।
ਇੱਕ ਫੋਟੋ ਨੂੰ ਲੈ ਕੇ ਚੱਲ ਰਿਹਾ ਸੀਗਾ ਕਿ ਬੱਸਾਂ ਦੇ ਵਿੱਚ ਜਿਹੜੀ ਆ ਫੋਟੋ ਸੰਤਾਂ ਦੀ।
ਦੇਖੋ, ਇਹ ਜਿਹੜੀਆਂ ਨੇਗੀਆਂ ਇਹ ਧਾਰਮਿਕ ਮੁੱਦੇ ਨੇ, ਇਹਨਾਂ ਤੇ ਸਾਡੀਆਂ ਜਿਹੜੇ ਜਥੇਬੰਦੀਆਂ ਨੇ ਉਹ ਕੋਈ ਨਾ ਤਾਂ ਸਟੈਂਡ ਅੱਜ ਸਪਸ਼ਟ ਕਰਦੀਆਂ ਨੇ, ਨਾ ਅਸੀਂ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹ ਧਾਰਮਿਕ ਮੁੱਦੇ ਨੇ। Punjab ਦੇ ਵਿੱਚ ਕੋਈ ਲੋਕ ਜਿਹੜੇ ਨੇਗੇ ਉਹ ਇਹਨਾਂ ਦੇ ਵਿਰੁੱਧ ਨੇ, ਕੋਈ ਪੱਖੀ ਨੇ। ਸੋ ਇਸ ਚੀਜ਼ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਸਾਡਾ ਜਿਹੜਾ ਮਤਲਬ ਆ ਉਹ ਸਿਰਫ ਇਸ ਅਦਾਰੇ ਨੂੰ ਸਹੀ ਢੰਗ ਨਾਲ ਚਲਾਉਣਾ ਤੇ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਪੱਕੇ ਕਰਾਉਣਾ।